ਅੱਜ ਚੀਮਾ ਸਾਹਿਬ ਭਾਰਤੀ ਜਨਤਾ ਪਾਰਟੀ 'ਚ ਚੱਲ ਗਏ।
ਹੂੰ।
ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਤੋਂ ਸਨ, ਰਣਧੀਰ ਸਿੰਘ ਚੀਮਾ ਦੇ ਸਪੁੱਤਰ।
ਜੀ।
ਉਹ ਸ਼ਾਇਦ 2 ਕਿ 3 ਵਾਰੀ ਮੰਤਰੀ ਰਹਿ ਚੁੱਕੇ ਆ।
ਹੂੰ।
ਦੇਖ ਲਓ ਕਿੱਡਾ ਵੱਡਾ ਪਰਿਵਾਰ ਹੈ, ਬਹੁਤ ਲੰਬੇ ਸਮੇਂ ਤੋਂ।
ਜੀ, ਕਾਫੀ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀ ਉਹ।
ਕੀ ਉਹ
ਪੀੜ੍ਹੀਆਂ ਕਹਿ ਸਕਦੇ ਹਾਂ ਆਪਾਂ, ਦੋ ਤਿੰਨ ਪੀੜ੍ਹੀਆਂ ਤੋਂ ਸ਼ਾਇਦ।
2025 ਚ ਇਹਨਾਂ ਦੇ ਦਾਦਾ ਜੀ ਸਨ ਸ਼ਾਇਦ ਐਸਜੀਪੀਸੀ ਮੈਂਬਰ ਅਕਾਲੀ ਦਲ ਵੱਲੋਂ, ਕੇਹਰ ਸਿੰਘ ਤੇ ਸ਼ਮਸ਼ੇਰ ਸਿੰਘ ਸ਼ਾਇਦ ਦੋ ਭਰਾ ਸੀ।
ਹੂੰ।
ਲਓ ਯਾਦ ਆ ਗਿਆ, ਜੇ ਮੈਂ ਨਾਮ ਗਲਤ ਲੈ ਦੇਵਾਂ ਤਾਂ ਮੈਂ ਚੀਮਾ ਫੈਮਿਲੀ ਤੋਂ ਅਗਾਊਂ ਮਾਫੀ ਮੰਗ ਲੈਣਾ, ਪਰ ਜਿੰਨਾ ਕੁ ਮੈਨੂੰ ਯਾਦ ਹੈ ਕਿ 1925 ਚ ਇਹ ਪਰਿਵਾਰ ਜਿਹੜਾ ਤੁਸੀਂ ਹਿਸਾਬ ਲਾ ਲਓ ਆ ਤੋਂ 100 ਸਾਲ ਹੀ ਹੋ ਗਿਆ ਪੂਰਾ, ਤੇ 100 ਸਾਲ ਬਾਅਦ ਇਹ ਪਰਿਵਾਰ ਜਿਹੜਾ ਸਾਥ ਛੱਡ ਜਾਂਦਾ।
ਜੀ। ਹੂੰ। ਥੋੜ੍ਹਾ ਬਹੁਤ ਹੋ ਜਾਂਦਾ ਕਈ ਵਾਰ। ਜੀ। 1925, 100 ਸਾਲ, ਸਦੀ ਹੋ ਗਈ। ਹੂੰ। ਜੀ।
ਹੁਣ ਇੰਟਰਸਟਿੰਗ ਕਹਾਣੀ ਇਹ ਆ ਕਿ ਰਣਧੀਰ ਸਿੰਘ ਹੋਰਾਂ ਨੇ ਜਿਹੜਾ ਲਾਸਟ ਇਲੈਕਸ਼ਨ ਲੜਿਆ ਸੀ ਐਸਜੀਪੀਸੀ ਦਾ, ਲੰਮਾ ਸਮਾਂ ਉਹ ਐਸਜੀਪੀਸੀ ਦੇ ਮੈਂਬਰ ਰਹੇ, ਉਹ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਲੜਿਆ ਸੀ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਉਹਨਾਂ ਨੇ ਹਰਾਇਆ ਸੀ ਸਿਮਰਨਜੀਤ ਸਿੰਘ ਮਾਨ ਨੂੰ।
ਹੂੰ। ਜੀ। ਹੂੰ।
ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਉਹ ਫੈਮਿਲੀ ਜਿਨ੍ਹਾਂ ਨੇ 100 ਸਾਲ ਅਕਾਲੀ ਦਲ ਬਾਦਲ ਚ ਬਿਤਾਇਆ, ਅਕਾਲੀ ਰਹੇ, ਤੇ ਉਸ ਤੋਂ ਬਾਅਦ ਅਕਾਲੀ ਦਲ ਬਾਦਲ ਤਾਂ ਨਹੀਂ, ਪਹਿਲਾਂ ਤਾਂ ਅਕਾਲੀ ਦਲ ਇੱਕ ਹੀ ਸੀਗਾ, ਬਾਅਦ ਦੇ ਵਿੱਚ ਆਜ਼ਾਦੀ ਤੋਂ ਬਾਅਦ ਖਾਸ ਤੌਰ ਤੇ 47 ਤੋਂ ਬਾਅਦ ਹੀ ਅਕਾਲੀ ਦਲ ਦੇ ਵਿੱਚ ਧੜੇ ਜਿਹੜੇ ਆ, ਪਰ ਆਪਾਂ ਅਕਾਲੀ ਸ਼ਬਦ ਹੀ ਇਸਤੇਮਾਲ ਕਰਦੇ ਆ।
ਜੀ ਜੀ। ਹੂੰ। ਉਹ ਸਾਰਾ ਉਹਦੇ ਵਿੱਚ ਆਇਆ ਪਹਿਲਾਂ ਵਾਲਾ ਸਾਰਾ।
ਹਾਂਜੀ, ਪਿੱਛੇ ਉਹ ਨਾਮ ਲੱਗ ਜਾਂਦਾ ਅਕਾਲੀ ਦਲ, ਮਾਸਟਰ ਵੀ ਆਇਆ ਗਰੁੱਪ, ਇੱਦਾਂ ਮਤਲਬ ਕਿ ਅੱਗੇ ਚੱਲੇ ਉਹ ਅਕਾਲੀ ਦਲ, ਫਿਰ ਸ਼ਾਇਦ ਸੰਤ ਫਤਿਹ ਸਿੰਘ ਹੋਰਾਂ ਨੇ ਵੀ ਬਣਾ ਲਿਆ ਸੀ, ਇੱਦਾਂ ਮਤਲਬ ਕਿ ਉੱਥੋਂ ਸ਼ੁਰੂ ਹੁੰਦਾ ਇਹਨਾਂ ਦਾ ਪਟਕ ਵਾਲਾ ਸਿਲਸਿਲਾ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਚੀਮਾ ਫੈਮਿਲੀ ਨੇ ਵੀ ਸਾਥ ਛੱਡ ਦਿੱਤਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ।
ਹੂੰ।
ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੇਰੇ ਖਿਆਲ ਦੇ ਨਾਲ ਇੱਕ ਦੋ ਚਿਹਰੇ ਲਿਆਂਦੇ ਨੇ ਵਾਪਸ, ਪਰ ਨਾਲ ਦੀ ਨਾਲ ਉਹਨਾਂ ਨੂੰ ਸੱਟ ਵੀ ਬਰੋਬਰ ਦੀ ਵੱਜ ਜਾਂਦੀ ਹੈ।
ਹੂੰ।
ਇਹ ਹੁਣ ਸਮੇਂ ਦਾ ਬੜਾ ਭੈੜਾ ਗੇੜ ਹੁੰਦਾ ਹੈ ਕਿ ਤੁਸੀਂ ਇੱਕ ਕਦਮ ਗਾਂਹ ਨੂੰ ਚੱਲਦੇ ਹੋ ਤਾਂ ਕੁਦਰਤ ਤੁਹਾਨੂੰ ਦੋ ਕਦਮ ਪਿਛਾਂਹ ਨੂੰ ਲੈ ਆਉਂਦੀ ਹੈ ਕਈ ਵਾਰ।
ਜੀ ਜੀ। ਹੂੰ।
ਤਾਂ ਚੀਮਾ ਸਾਹਿਬ ਭਾਜਪਾ 'ਚ ਚਲੇ ਗਏ। ਇਹ ਇਸ ਚੀਜ਼ ਨੇ, ਇਸ ਸਿਆਸੀ ਘਟਨਾ ਨੇ ਮੈਨੂੰ ਕਾਫੀ ਪ੍ਰਭਾਵਿਤ ਕੀਤਾ ਅੱਜ ਦਾ, ਕਿ ਜੇਕਰ ਇਸ ਤਰ੍ਹਾਂ ਦੀ ਫੈਮਿਲੀ ਯਾਰ ਭਾਰਤੀ ਜਨਤਾ ਪਾਰਟੀ ਵੱਲ ਦੇਖ ਰਹੀ ਹੈ ਤਾਂ ਫਿਰ ਆਪਾਂ ਉਹਨਾਂ ਨੂੰ ਬਿਲਕੁਲ ਲੜਾਈ ਤੋਂ ਬਾਹਰ ਨਹੀਂ ਕਰ ਸਕਦੇ, ਵੀ ਕਿਤੇ ਨਾ ਕਿਤੇ ਉਹ ਸਿਆਸੀ ਲੜਾਈ ਦੇ ਵਿੱਚ ਤੇ ਹੈਗੇ ਆ, ਕੀ ਕਰਦੇ ਕੀ ਨਹੀਂ ਕਰਦੇ, ਪਰ ਇਹ ਤਾਂ ਹੈ ਕਿ ਬੰਦੇ ਖਿੱਚ ਰਹੇ ਨੇ।
ਜੀ ਬਿਲਕੁਲ। ਹੂੰ। ਬੰਦੇ ਖਿੱਚ ਰਹੇ, ਬਿਲਕੁਲ। ਕੰਮ ਕਿਤੇ ਨਾ ਕਿਤੇ ਗਰਾਊਂਡ ਲੈਵਲ ਤੇ ਕੁਛ ਨਾ ਕੁਛ ਹੋ ਰਿਹਾ ਹੈ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਇੱਕ ਚੀਜ਼ ਹੋਰ ਦੇਖੋ ਨਾ ਕਿ ਰਵਨੀਤ ਬਿੱਟੂ ਹੋਰਾਂ ਨੇ ਅੱਜ ਕੀ ਗੱਲ ਕਹੀ ਕਿ ਬੇਅਦਬੀਆਂ ਵਾਲਿਆਂ ਨਾਲ ਕਾਹਦਾ ਸਮਝੌਤਾ, ਅਸੀਂ ਲੋਕਾਂ ਨੂੰ ਮੂੰਹ ਨਹੀਂ ਵਿਖਾਉਣਾ।
ਹੂੰ। ਜੀ।
ਇਹ ਬਹੁਤ ਵੱਡੀ ਸਟੇਟਮੈਂਟ ਹੈ, ਇੱਕ ਕੇਂਦਰੀ ਵਜ਼ੀਰ ਨੇ ਉਹ ਇਸ ਟਾਈਮ,
ਹੂੰ। ਇਹ ਹਾਂ, ਗੱਠਜੋੜ ਤੇ ਆ ਕੇ ਇੱਥੇ ਸਵਾਲੀਆ ਨਿਸ਼ਾਨ ਖੜਾ ਹੋ ਜਾਂਦਾ ਫਿਰ।
ਹਾਂਜੀ, ਮਤਲਬ ਕਿ ਕੇਂਦਰੀ ਵਜ਼ੀਰ ਨੇ ਉਹ, ਤਾਂ ਉਹਨਾਂ ਨੇ ਜਿਸ ਤਰ੍ਹਾਂ ਦਾ ਕਰੜਾ ਬਿਆਨ ਦਿੱਤਾ ਕਿ ਬੇਅਦਬੀਆਂ ਵਾਲਿਆਂ ਨਾਲ ਸਾਡੀ ਕਾਹਦੀ ਸਾਂਝ ਆ, ਅਸੀਂ ਲੋਕਾਂ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਵਾਂਗੇ।
ਹੂੰ।
ਤਾਂ ਇਹ ਵੀ ਇੱਕ ਮੇਰੇ ਖਿਆਲ ਦੇ ਨਾਲ ਕਿਤੇ ਸ਼ੁਰੂਆਤ ਤੇ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਤੈਅ ਕਰ ਲਿਆ ਕਿ ਠੀਕ ਹੈ, ਅੱਗੇ ਬਚ ਬਚਾ ਕੇ ਦੋਨੇ ਦਲ ਚੱਲਦੇ ਆ, ਸੰਭਾਵਨਾ ਰੱਖਦੇ ਆ ਕਿ ਭਾਈ ਨਹੀਂ ਇਹਨਾਂ ਦੇ ਨਾਲ ਨਹੀਂ ਜਾਣਾ ਤੇ ਹੁਣ ਇਹਨਾਂ ਦੇ ਨਾਲ ਮੁੱਦਿਆਂ ਦੀ ਲੜਾਈ ਜਿਹੜੀ ਹੈ ਉਹ ਲੜੀ ਜਾਊਗੀ ਜਿੱਦਾਂ ਦੂਜੇ ਲੜਦੇ ਆ।
ਹੂੰ। ਜੀ। ਹੂੰ।
ਇਹ ਵੀ ਇੰਟਰਸਟਿੰਗ ਹੈ ਅੱਜ ਦੇ ਦਿਨ 'ਚ।
ਬਿਲਕੁਲ ਬਿਲਕੁਲ, ਇੱਕ ਨਵਾਂ ਕਹਿ ਲਓ ਕਿ ਨਵੀਂ ਚੀਜ਼ ਸਾਹਮਣੇ ਆ ਸਕਦੀ ਹੈ ਇਸ ਤਰ੍ਹਾਂ। ਖੈਰ, ਕੁਝ ਕਮੈਂਟ ਨੇ ਦੋਸਤਾਂ ਦੇ, ਆਪਾਂ ਪੜ੍ਹ ਲੈਂਦੇ ਹਾਂ ਜੀ। PB 31 ਜੀ ਕਹਿ ਰਹੇ ਨੇ ਕਿ ਇੱਕ ਪਾਸੜ ਹੋਵੇਗੀ, ਕਿਉਂਕਿ ਉੱਥੇ ਕਹਿੰਦੇ ਜਿਹੜੀਆਂ ਪੰਥਕ ਦਲ ਨੇ ਉਹ ਜ਼ਿਆਦਾ ਅਸਰ ਦੇ ਵਿੱਚ ਨੇ, ਤੇ ਨਾਲ ਹੀ ਇਹ ਕਹਿ ਰਹੇ ਨੇ ਕਿ ਪਰਸੈਂਟੇਜ ਤੇ ਨਿਰਭਰ ਕਰੂਗੀ, ਕਹਿੰਦੇ VOTING ਜਿਹੜੀ ਹੈ ਉਹ ਪਾਰਟੀਆਂ ਜ਼ਿਆਦਾ ਨੇ, ਇਸ ਕਰਕੇ ਵੋਟ ਵੰਡੀ ਵੀ ਜਾਏਗੀ। ਇਹ ਵੀ ਬਿਲਕੁਲ ਹੈ।
ਗੱਲ ਸਹੀ ਹੈ ਇਹਨਾਂ ਦੀ। ਤਾਂ ਉਹਦੇ 'ਚ ਹੁਣ ਆਮ ਆਦਮੀ ਪਾਰਟੀ ਲੋਕ ਸਭਾ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਪ੍ਰਭਾਵਸ਼ਾਲੀ ਅਸਰ ਨਹੀਂ ਸੀਗਾ, ਠੀਕ ਹੈ ਨਾ ਜੀ।
ਹੂੰ। ਜੀ।
ਮਤਲਬ ਜੇ ਆਪਾਂ ਦੇਖੀਏ ਤਾਂ ਦੁਆਬੇ ਤੋਂ ਰਾਜਕੁਮਾਰ ਜੀ ਜਿੱਤੇ, ਮਾਲਵੇ ਤੋਂ ਹੇਅਰ ਸਾਹਿਬ ਜਿੱਤੇ, ਤੇ ਪਰਾਂ ਪੁਆਧ ਏਰੀਆ ਲਾ ਲਓ, ਉਹਦੇ ਚੋਂ ਕੰਗ ਸਾਹਿਬ ਜਿੱਤੇ, ਠੀਕ ਹੈ ਜੀ।
ਜੀ।
ਕੁੱਲ ਮਿਲਾ ਕੇ ਇਹਨਾਂ ਦੀਆਂ ਜਿਹੜੀਆਂ ਜਿੱਤਾਂ ਨੇ ਜਿੰਨੀਆਂ ਵੀ ਆ, ਤਾਂ ਉਹ ਜਿੱਤਾਂ ਜਿਹੜੀਆਂ ਸੱਤਾਧਾਰੀ ਧਿਰ ਵਾਸਤੇ ਖੁਸ਼ਗਵਾਰ ਨਹੀਂ ਸਨ, ਕਿਉਂਕਿ ਜੇ ਆਪਾਂ ਦੇਖੀਏ ਇਹਨਾਂ ਦੇ ਵਿੱਚ ਜਿਹੜੇ ਮੈਂ ਨਾਮ ਗਿਣੇ ਆ, ਉਹਨਾਂ ਨੇ ਆਪਣੀ ਪਰਸਨਲ ਰਸੂਖ ਤੇ ਇਸ ਤੋਂ ਇਲਾਵਾ ਜੋ ਉਹਨਾਂ ਦੀ ਮਿਹਨਤ ਸੀ, ਜਿਵੇਂ ਮਾਲਵਿੰਦਰ ਕੰਗ ਹੋਰਾਂ ਨੇ ਬਹੁਤ ਅਰਲੀ ਆਪਦੀ ਕੰਪੇਨ ਸਟਾਰਟ ਕਰਤੀ ਸੀ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਬਹੁਤ ਅਰਲੀ।
ਹੂੰ ਹੂੰ। ਜੀ। ਹੂੰ। ਜੀ। ਹੂੰ।
ਤਾਂ ਇਦਾਂ ਹੀ ਮੀਤ ਹੇਅਰ ਦਾ ਪਰਸਨਲ ਰਸੂਖ ਸੀਗਾ, ਉਧਰੋਂ ਡਾਕਟਰ ਸਾਹਿਬ ਦਾ।
ਹੂੰ। ਜੀ।
ਤਾਂ ਮਤਲਬ ਕਿ ਉਹ ਲੋਕ ਸਭਾ ਦਾ ਇਲੈਕਸ਼ਨ ਇਹਨਾਂ ਵਾਸਤੇ ਖੁਸ਼ਗਵਾਰ ਨਹੀਂ ਸੀਗਾ। ਪਰ ਜਿਵੇਂ ਜ਼ਿਮਨੀ ਚੋਣ ਆਏਗੀ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਫਾਈਟ ਦੇ ਵਿੱਚ ਤੁਸੀਂ ਟੌਪ 3 ਚੱਕੋਗੇ ਤਾਂ ਉਹਦੇ ਵਿੱਚ ਇਹ ਹੈਵੀ ਵੇਟ ਹੀ ਰਹਿਣਗੇ ਸੱਤਾਧਾਰੀ ਧਿਰ ਵਾਲੇ।
ਜੀ ਬਿਲਕੁਲ। ਹੂੰ।
ਬਿਲਕੁਲ ਇਹਨਾਂ ਦੀ ਗੱਲ ਸਹੀ ਹੈ ਕਿ ਗਾਂਹ ਜਾ ਕੇ ਇੱਕ ਤੇ ਵੋਟ ਪੋਲ ਕਿੰਨਾ ਹੁੰਦਾ, ਫਿਰ ਉਹ ਵੋਟ ਡਿਵਾਈਡ ਕਿੰਨਾ ਹੁੰਦਾ, ਤੇ ਸੱਤਾਧਾਰੀ ਧਿਰ ਜਿਹੜੀ ਆ ਉਹ ਰਿਟੇਨ ਆਪਦਾ ਕਿੰਨਾ ਕਰਦੀ ਆ 22 ਤੋਂ ਬਾਅਦ।
ਡਿਵਾਈਡ ਕਿੰਨਾ ਹੁੰਦਾ ਹੈ, ਬਿਲਕੁਲ। ਹੂੰ। ਜੀ।
ਤੇ ਉੱਥੇ ਵੀ ਪਰਸਨਲ ਰਸੂਖ ਯਾਰ, ਜਿਹੜਾ ਬੰਦਾ 3 ਵਾਰੀ MLA ਰਿਹਾ ਹੁੰਦਾ ਨਾ, ਉਹਦਾ ਪਰਸਨਲ ਰਸੂਖ ਤਾਂ ਹੁੰਦਾ ਹੈ।
ਬਿਲਕੁਲ।
ਇਹ ਵੀ ਇਹਨਾਂ ਨੇ ਕਾਊਂਟ ਕੀਤਾ ਹੋਏਗਾ ਨਾ ਕਿ ਜੇ ਹਰਮੀਤ ਸੰਧੂ ਆਪਦੀ 5000 ਵੋਟ ਵੀ ਨਾਲ ਲੈ ਕੇ ਆਉਂਦੇ ਆ ਤਾਂ ਡਿਵਾਈਡਡ ਵੋਟ ਦੇ ਵਿੱਚ ਉਹ ਡਿਸਾਈਸਿਵ ਹੋ ਸਕਦੀ।
ਹੂੰ। ਹਾਂ, ਬਿਲਕੁਲ ਬਿਲਕੁਲ, ਬਹੁਤ ਵੱਡਾ ਇੱਕ ਫੈਸਲਾ ਕਰ ਸਕਦੀ ਹੈ 5000 ਵੋਟ।
ਹਾਂਜੀ, ਉਹ ਇਸ ਲਿਹਾਜ਼ ਨਾਲ ਸੋਚ ਰਹੇ। ਤਾਂ ਇਹਨਾਂ ਦੀ ਦੂਜੇ ਜਿਹੜੇ ਕਮੈਂਟ ਕਰਨ ਵਾਲੇ ਸਨ, ਉਹਨਾਂ ਦੀ ਵੀ ਗੱਲ ਬਿਲਕੁਲ ਵਾਜਬ ਹੈ ਕਿ ਇੱਕ ਹੁੰਦਾ ਕਿ ਸੈਂਟੀਮੈਂਟ, ਜਿਵੇਂ ਮੈਂ ਤੁਹਾਨੂੰ ਕਿਹਾ ਕੋਈ ਸੈਂਟੀਮੈਂਟ ਹੁੰਦਾ, ਉੱਥੇ ਕੋਈ ਰੁਜ਼ਗਾਰ ਦਾ ਮੁੱਦਾ ਜਾਂ ਕੋਈ ਮੁੱਦਾ ਕੰਮ ਨਹੀਂ ਕਰਦਾ, ਉੱਥੇ ਇੱਕ ਜਜ਼ਬਾਤ ਕੰਮ ਕਰਦਾ।
ਹੂੰ। ਹੂੰ।
ਪਰ ਜਦੋਂ ਜਜ਼ਬਾਤ ਦੇ ਠਾਠ ਹੁੰਦੇ ਆ ਤਾਂ ਫਿਰ ਸੱਤੇ ਹੀ ਖੈਰਾਂ ਨੇ, ਸਮਝਦੇ ਹੋ ਨਾ, ਉਦੋਂ ਫਿਰ ਹਨੇਰੀ ਵੀ ਝੁੱਲ ਜਾਂਦੀ ਹੈ।
<laughs> ਜੀ। ਹੂੰ।
ਸੋ ਮੇਰੇ ਖਿਆਲ ਦੇ ਨਾਲ ਆਮ ਆਦਮੀ ਪਾਰਟੀ ਵਾਸਤੇ ਇਮਤਿਹਾਨ ਤੇ ਜ਼ਰੂਰ ਹੈ ਕਿ ਲੋਕ ਸਭਾ ਇਲੈਕਸ਼ਨ ਇੱਕ ਵੱਖਰਾ ਇਲੈਕਸ਼ਨ ਸੀ ਤੇ ਉਹ ਇਹਨਾਂ ਵਾਸਤੇ ਕੌੜਾ ਵੀ ਸਾਬਤ ਹੋਇਆ, ਪਰ ਜਿਹੜੀ ਇਹ ਵਿਧਾਨ ਸਭਾ ਦੀ ਜ਼ਿਮਨੀ ਚੋਣ ਆ, ਇਹਦੀ ਪਿੱਚ ਦਾ ਹਿਸਾਬ ਕਿਤਾਬ ਲਾਓ ਕਿ ਇੱਦਾਂ ਆ ਕਿ ਫਿਰੋਜ਼ਸ਼ਾਹ ਕੋਟਲਾ ਵਰਗੀ ਪਿੱਚ ਤੇ ਖੇਡਦੇ ਫਿਰਦੇ ਸੀ, ਅਚਾਨਕ ਇਹਨਾਂ ਨੂੰ ਪਰਥ ਵਾਲੀ ਪਿੱਚ ਤੇ ਜਾਣਾ ਪਿਆ, ਯਾਨੀ ਮਾਝੇ ਵਾਲੀ ਜ਼ਿਮਨੀ ਚੋਣਾਂ ਤੇ ਲੜਦੇ ਗਏ ਨੇ, ਦੁਆਬੇ 'ਚ ਵੀ ਲੜੀਆਂ, ਮਾਲਵੇ 'ਚ ਵੀ ਲੜੀਆਂ, ਇਹ ਅਚਾਨਕ ਇਹਨਾਂ ਨੂੰ ਪਿੱਚ ਹੁਣ ਪਰਥ ਵਾਲੀ ਮਿਲ ਗਈ ਆ।
ਜੀ। ਹੂੰ ਬਿਲਕੁਲ। ਜੀ। ਇੱਥੇ ਉਹ ਜਿਹੜਾ ਤੁਸੀਂ ਸ਼ਬਦ ਵਰਤ ਰਹੇ ਹੋ ਸੈਂਟੀਮੈਂਟਲ, ਉਹ ਬਹੁਤ ਵੱਡਾ ਹੈ ਨਾ, ਉਹ ਬਹੁਤ ਵੱਡਾ ਇੱਥੇ ਰੋਲ ਪਲੇ ਕਰਦਾ ਉਹ ਚੀਜ਼।
ਸੈਂਟੀਮੈਂਟ, ਹਾਂਜੀ, ਉਹੀ ਮੈਂ ਕਹਿ ਰਿਹਾ ਨਾ ਕਿ ਸੈਂਟੀਮੈਂਟ ਕਾਫੀ ਵੱਡਾ ਰੋਲ ਅਦਾ ਕਰਦਾ ਹੈ।
ਜੀ ਮਿੰਟੂ ਜੀ, ਖੈਰ ਥੋੜ੍ਹਾ ਜਿਹਾ ਇਸ ਤੋਂ ਹਟ ਕੇ ਕੁਝ ਕਮੈਂਟ ਦੋਸਤਾਂ ਦੇ ਆ ਰਹੇ ਨੇ। ਓਪਰੋ ਇਹਨਾਂ ਦਾ ਵੀ ਇੱਕ ਕਮੈਂਟ ਹੈ ਤੇ ਹੋਰ ਦੋ ਤਿੰਨ ਦੋਸਤਾਂ ਦੇ ਕਮੈਂਟ ਸੀਗੇ, ਕਹਿੰਦੇ ਕਿ ਮਾਨ ਸਾਹਿਬ ਨੇ ਜਿਹੜੀ ਕਹਿੰਦੇ ਰਤਨ ਦੇ ਬਾਰੇ ਗੱਲ ਕੀਤੀ, ਕਹਿੰਦੇ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਅੱਛਾ ਜੀ, ਨਹੀਂ ਮੈਂ ਉਹਦੇ ਤੇ ਕੱਲ ਦੇਖੋ ਲਾਈਵ ਕੀਤਾ ਸੀਗਾ
ਜੀ।
ਤੇ ਉਹਦੇ ਤੇ ਮੈਂ ਮਤਲਬ ਕਿ ਆਪਦੀਆਂ ਤਕਰੀਬਨ ਸਾਰੀਆਂ ਗੱਲਾਂ ਰੱਖ ਚੁੱਕਾ। ਜੇ ਤੇ ਤੁਸੀਂ ਕੋਈ ਹੁਣ ਉਹ ਤਾਂ ਬਹੁਤ ਵੱਡਾ ਲਾਈਵ ਸੀਗਾ ਤੇ ਬੜਾ ਮੈਂ ਆਪਦੇ ਮਤਲਬ ਕਿ ਇੱਕ ਮਰਿਆਦਾ 'ਚ ਰਹਿ ਕੇ ਕਰਨ ਵਾਲਾ ਆਦਮੀ ਆ।
ਹੂੰ। ਜੀ ਜੀ ਬਿਲਕੁਲ। ਹੂੰ।
ਉਹ ਮਾਨ ਸਾਹਿਬ ਠਹਿਰੇ ਸਰ, ਅਸੀਂ ਤਾਂ ਪੱਤਰਕਾਰ ਲੋਕ ਹਾਂ, ਅਸੀਂ ਤਾਂ ਬਹੁਤ ਛੋਟੇ ਲੋਕ ਹਾਂ, ਅਸੀਂ ਨਾ ਤੇ ਉਹਨਾਂ ਵਾਲੀ ਸ਼ੈਲੀ ਰੱਖਦੇ ਹਾਂ, ਨਾ ਅਸੀਂ ਉਹਨਾਂ ਵਾਲੀ ਗੱਦੀ ਰੱਖਦੇ ਹਾਂ ਜੀ, ਸਾਡੇ ਕੋਲ ਕੀ ਹੈ।
ਜੀ। ਹੂੰ। ਜੀ ਜੀ।
ਪਰ ਮੈਂ ਕੱਲ੍ਹ ਵੀ ਗੱਲ ਕਹੀ ਸੀਗੀ ਕਿ ਯਾਰ ਮੇਰੇ ਬਾਰੇ ਉਹ ਬੋਲੇ ਸਨ ਤੇ ਮੇਰੇ ਬਾਰੇ ਠੀਕ ਹੈ ਉਹ ਬੋਲੇ, ਤਾਂ ਮੇਰੇ ਲਈ ਕੋਈ ਨਹੀਂ ਬੋਲਿਆ।
ਹੂੰ।
ਹੁਣ ਉਹ ਕਿਸੇ ਬਾਰੇ ਬੋਲੇ, ਰਤਨ ਬਾਰੇ ਬੋਲੇ, ਤਾਂ ਤੁਹਾਡਾ ਭਰਾ ਸਿੰਗਲ ਸੀਗਾ ਜਿਹੜਾ ਬੋਲਿਆ, ਠੀਕ ਹੈ ਨਾ ਜੀ।
ਜੀ।
ਮੈਨੂੰ ਪਤਾ ਕਿ ਹੁਣ ਰਤਨ ਥੋੜ੍ਹੀ ਰਿਪਲਾਈ ਕਰੂਗਾ, ਮੈਂ ਵੀ ਨਹੀਂ ਕੀਤਾ ਸੀਗਾ ਸਰ।
ਹੂੰ।
ਆਪਾਂ ਇੱਥੇ ਬੈਠੇ ਜ਼ਰੂਰ ਇੱਕ ਛੋਟੀ ਜਿਹੀ ਗੱਲ ਕੀਤੀ ਸੀਗੀ ਤੇ ਮੈਂ ਉਹਦੇ 'ਚ ਇੱਕ ਦੋ ਪੁਆਇੰਟ ਰੱਖੇ ਸੀਗੇ, ਮੈਂ ਫਿਰ ਦੱਸ ਦੇਣਾ ਤੁਹਾਨੂੰ, ਰੈਪੀਟੀਸ਼ਨ ਹੋਏਗਾ।
ਹਾਂਜੀ ਹਾਂਜੀ, ਉਹ ਤੇ ਚਲੋ ਨਾਰਮਲ ਗੱਲਬਾਤ ਸੀ ਉਹ ਵੀ ਕੋਈ। ਹੂੰ।
ਪਹਿਲੀ ਗੱਲ ਆਪਦੇ ਬਾਰੇ ਐਕਸ ਜੋ ਉਹਨਾਂ ਨੇ ਮੇਰੇ ਬਾਰੇ ਸ਼ਬਦ ਇਸਤੇਮਾਲ ਕੀਤਾ ਸੀ, ਚਲੋ ਕੋਈ ਗੱਲ ਨਹੀਂ, ਪਰ ਜਿਹੜਾ ਬੰਦਾ ਹੁਣ ਉੱਥੋਂ ਨਿਕਲ ਕੇ 50 ਸਾਲ ਦੀ ਉਮਰ 'ਚ ਆ ਗਿਆ, ਵਾਲ ਚਿੱਟੇ ਹੋ ਗਏ, ਕੈਰੀਅਰ 'ਚ 15 ਸਾਲ ਦਿੱਤੇ, ਅੱਜ ਤੱਕ ਕਿਸੇ ਵੀ ਬੰਦੇ ਦੇ ਨਾਲ ਮੇਰਾ ਕੋਈ ਡਿਸਪਿਊਟ ਨਹੀਂ, ਕੋਈ ਮੈਂ ਸਮਾਜ ਦਾ ਨੁਕਸਾਨ ਨਹੀਂ ਕੀਤਾ, ਕਦੇ ਮੈਂ ਕਾਨੂੰਨ ਦਾ ਨੁਕਸਾਨ ਨਹੀਂ ਕੀਤਾ ਇਹਨਾਂ ਲਾ ਲਓ 17-18 ਸਾਲਾਂ ਦੇ ਵਿੱਚ, ਤਾਂ ਮੇਰਾ ਕਸੂਰ ਹੈ ਜੇ ਮੈਂ ਮਾੜੇ ਘਰ ਜੰਮਿਆ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਕਿ ਮੈਂ ਕੋਈ ਕਸੂਰ ਕਰ ਲਿਆ?
ਹੂੰ ਹੂੰ ਹੂੰ। ਜੀ। ਹੂੰ। ਜੀ। ਹੂੰ ਹੂੰ।
ਤੇ ਫਿਰ ਜੇ ਤੁਸੀਂ ਇੱਦਾਂ ਕਿਸੇ ਨੂੰ ਤਿਰਸਕਾਰੋਗੇ, ਦੁਰਕਾਰੋਗੇ, ਤਾਂ ਫਿਰ ਅਸੀਂ ਮੋਟੀਵੇਟ ਕਿੱਦਾਂ ਕਰਾਂਗੇ?